ਅੱਜ ਪੰਜਾਬੀ ਗੱਲ-ਬਾਤ ਟੀਵੀ ਚੈਨਲ ਨਾਲ ਸਾਡੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਖਨੌਰੀ ਬਾਰਡਰ ਤੇ ਗੱਲਬਾਤ ਚੱਲ ਰਹੀ ਆ। ਉਹਦੇ ਵਿੱਚ ਅਸੀਂ ਜੋ 31 ਤਰੀਕ ਨੂੰ 200 ਦਿਨ ਮਨਾ ਰਹੇ ਆ, ਉਹਦੇ ਵਾਸਤੇ ਸਾਡੀਆਂ ਪਿੰਡਾਂ ਦੇ ਵਿੱਚ ਤਿਆਰੀਆਂ ਹੋ ਰਹੀਆਂ ਵਾ। 30 ਤਰੀਕ ਨੂੰ ਸਾਡੇ ਬਹੁਤ ਵੱਡੀ ਪੱਧਰ ਤੇ ਲੋਕ ਜਿਹੜੇ ਆ, ਮਾਝੇ ਮਾਲਵੇ ਦੁਆਬੇ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਇੱਥੇ ਲੋਕ ਪਹੁੰਚ ਰਹੇ ਆ ਖਨੌਰੀ ਸ਼ੰਭੂ ਦੇ ਉੱਤੇ। ਇਹ ਅਸੀਂ 200 ਦਿਨ ਮਨਾਉਣਾ। ਉਸ ਦਿਨ ਅਸੀਂ ਸਰਕਾਰ ਨੂੰ ਦੱਸ ਦੇਣਾ ਵੀ ਕਿਸਾਨ ਕਿੰਨਾ ਦੁਖੀ ਆ ਤੁਹਾਡੇ ਤੋਂ, ਕਿੰਨੇ ਲੋਕ ਇਹ ਮੰਗਾਂ ਨੂੰ ਮਨਾਉਣਾ ਚਾਹੁੰਦੇ ਆ। ਇਹ ਸਾਡੀਆਂ ਮੰਗਾਂ ਜਾਇਜ਼ ਨੇ, ਕਿਉਂਕਿ ਕਿਸਾਨੀ ਕਿੱਤਾ ਸਾਡਾ ਤਾਂ ਹੀ ਬਚਦਾ ਵਾ ਜੇ MFC ਦੀ ਗਰੰਟੀ ਮਿਲ ਜੇ, MFC ਦਾ ਕਾਨੂੰਨ ਬਣ ਜੇ। ਜੋ ਪ੍ਰਾਈਵੇਟ ਵਿੱਚ ਅਸੀਂ ਲੁੱਟੇ ਜਾ ਰਹੇ ਆ, ਉਹ ਪ੍ਰਾਈਵੇਟ ਤੋਂ ਸਾਡਾ ਖਹਿੜਾ ਛੁੱਟ ਜੇ। ਕਾਨੂੰਨ ਬਣਿਆ ਹੋਇਆ, ਜਿਹੜਾ ਪ੍ਰਾਈਵੇਟ ਵਾਲੇ ਆ, ਉਹ ਵੀ ਫਿਰ ਸਾਡੀ ਜਿਣਸ ਜਿਹੜੀ ਆ, ਉਹ MFC ਤੇ ਖਰੀਦਣਗੇ, ਉਹ ਤੋਂ ਵੱਧ ਕੇ ਖਰੀਦਣਗੇ, ਕਿਉਂਕਿ ਕਿਸਾਨ ਜਿਹੜਾ ਦਿਨੋਂ ਦਿਨ ਥੱਲੇ ਜਾ ਰਿਹਾ, ਉਹਨੂੰ ਖੁਸ਼ਹਾਲ ਕਰਨ ਵਾਸਤੇ ਇੱਕੋ ਇੱਕ ਰਸਤਾ ਵਾ, ਜਿਹੜੀ MFC ਦੀ ਗਰੰਟੀ ਤੇ MFC ਕਾਨੂੰਨ ਜਿਹੜਾ ਇਹ ਦੇਸ਼ ਦੇ ਵਿੱਚ ਲਾਗੂ ਹੋਵੇ, ਹਰ ਸਬਸਿਡੀ ਕਿਸਾਨ ਨੂੰ ਦਿੱਤੀ ਜਾਵੇ, ਕਿਉਂਕਿ ਚੀਜ਼ਾਂ ਜਿਹੜੀਆਂ ਨੇ ਖੇਤੀਬਾੜੀ ਵਾਸਤੇ ਸਾਨੂੰ ਮਿਲਦੀਆਂ, ਉਹ ਮਹਿੰਗੀਆਂ ਮਿਲਦੀਆਂ। ਜਿਹੜੀ ਸਾਡੀ ਜਿਣਸ ਆ, ਉਹਦੇ 'ਚ ਆਮ ਜਿਣਸਾਂ ਦੇ ਵਿੱਚ ਸਾਡੀ ਲੁੱਟ ਹੋ ਰਹੀ ਆ ਪੰਜਾਬ ਦੇ ਵਿੱਚ, ਸਾਡੇ ਪੂਰੇ ਭਾਰਤ ਦੇ ਵਿੱਚ। ਜਿੱਦਾਂ ਸਰ੍ਹੋਂ ਆ, ਮੂੰਗੀ ਆ, ਮਸਰ ਆ, ਉਹ ਜਦੋਂ ਬਾਜ਼ਾਰ ਦੇ ਵਿੱਚ ਆ ਜਾਂਦੇ ਨੇ, ਉਹ ਦੋ ਦੋ ਤਿੰਨ ਤਿੰਨ ਗੁਣਾ ਵੱਧ ਕੇ ਰੇਟ ਤੇ ਸਾਡੇ ਬਾਜ਼ਾਰ ਦੇ ਵਿੱਚ ਸਾਡੇ ਵਿਕਦੇ ਨੇ, ਪਰ ਜਦੋਂ ਸਾਡੇ ਤੋਂ ਖਰੀਦੇ ਜਾਂਦੇ ਨੇ, ਉਹ ਮਿੱਥੇ ਹੋਏ ਭਾਅ ਤੋਂ ਵੀ ਦੋ ਗੁਣਾ, ਡੇਢ ਗੁਣਾ ਘੱਟ ਤੇ ਖਰੀਦ ਕੇ ਸਾਡੀ ਲੁੱਟ ਹੋ ਰਹੀ ਆ। ਕਿਸਾਨ ਖੁਦਕੁਸ਼ੀਆਂ ਦੇ ਰਾਹ ਪੈ ਰਿਹਾ। ਇੱਥੋਂ ਦੇ ਜਿਹੜੇ ਅਮੀਰ ਲੋਕ ਨੇ, ਉਹ ਅਮੀਰ ਹੋ ਰਹੇ ਨੇ, ਕਿਸਾਨ ਤੇ ਮਜ਼ਦੂਰ ਜਿਹੜਾ ਉਹ ਗਰੀਬ ਹੋ ਰਿਹਾ। ਇਹਦਾ ਪਾੜਾ ਜਿਹੜਾ ਮਿਟਾਉਣ ਵਾਸਤੇ ਕਿਸਾਨ ਨੂੰ ਜਿਹੜਾ ਵਾ, ਉਹਨੂੰ MFC guarantee ਔਰ MFC ਕਾਨੂੰਨ ਲਾਗੂ ਕਰੇ, ਮਜ਼ਦੂਰ ਦੀ ਪੱਕੀ ਦਿਹਾੜੀ ਬੰਨ੍ਹੇ, ਉਹਨਾਂ ਦਾ ਜਿਹੜਾ ਨਰੇਗਾ ਉਹਦਾ ਵੀ ਹੱਲ ਕੱਢੇ, ਦਿਹਾੜੀ ਵਧਾਵੇ, ਨਰੇਗਾ ਦੇ ਦਿਨ ਵੀ ਵਧਾਵੇ, ਉਹਨਾਂ ਨੂੰ ਵੀ ਸਰਕਾਰ ਕੰਮ ਦੇਵੇ, ਸਾਡਾ ਵੀ ਖੁਸ਼ਹਾਲ ਹੋਏ, ਅਸੀਂ ਵੀ ਉਹਨਾਂ ਨੂੰ ਦਿਹਾੜੀ ਵੱਧ ਦੇਵਾਂਗੇ। ਜੇ ਸਾਡੇ ਕੋਲ ਕੁਛ ਨਹੀਂ, ਅਸੀਂ ਵੀ ਦਿਹਾੜੀ ਦੇਣ ਤੋਂ ਫਿਰ ਕੰਨੀ ਕਤਰਾਉਣੇ ਆ। ਇਸ ਕਰਕੇ ਜਿਹੜੀ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਤੇ ਅਪੀਲ ਵੀ ਕਰਦੇ ਹਾਂ, ਇਹ ਮਸਲੇ ਕਿਸਾਨ ਤੇ ਮਜ਼ਦੂਰ ਦੇ ਜਿਹੜੇ ਆ, ਇਹ ਹੱਲ ਕੀਤੇ ਜਾਣ। ਤੇ ਹੱਲ ਕੀਤਿਆਂ ਤੋਂ ਬਗੈਰਾਂ ਅਸੀਂ ਵਾਪਸ ਵੀ ਨਹੀਂ ਜਾਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ